ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪੰਜਾਬੀ ਫੂਡ ਹੈਂਡਸ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਕਣਕ ਦੇ ਆਟੇ ਤੇ ਗੁੜ ਦੀਆਂ ਜਿਹੜੀਆਂ ਮੱਠੀਆਂ, ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਬਣਨਗੀਆਂ ਤੇ ਬਿਲਕੁਲ ਬਿਸਕੁਟਾਂ ਵਾਂਗ ਇਹ ਬਣ ਕੇ ਤਿਆਰ ਹੋਈਆਂ, ਤੇ ਇਹਦੀ ਰੈਸਪੀ ਆਪਾਂ ਅੱਗੇ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਆ ਜਿਹੜੀ ਪਹੁੰਚ ਸਕੇ। ਚਲੋ ਜੀ, ਇਹਦੀ ਰੈਸਪੀ ਸ਼ੇਅਰ ਕਰਦੇ ਹਾਂ। ਇਹਦੇ ਲਈ ਆਪਾਂ ਲਏ ਆ ਜੀ ਤਿੰਨ ਗੁੜ ਦੇ ਲੱਡੂ, ਮੀਡੀਅਮ ਸਾਈਜ਼ ਦੇ ਲਏ ਆ। ਇਹਦੇ ਵਿੱਚ ਆਪਾਂ ਇੱਕ ਗਲਾਸ ਪਾਣੀ ਦਾ ਪਾ ਕੇ ਇਹਨੂੰ ਜਿਹੜਾ ਬੋਇਲ ਕਰ ਲਾਂਗੇ। ਗੁੜ ਆ ਜਿਹੜਾ ਪੂਰੀ ਤਰ੍ਹਾਂ ਨਾਲ ਬੋਇਲ ਹੋ ਚੁੱਕਿਆ ਤੇ ਹੁਣ ਆਪਾਂ ਇਹਨੂੰ ਪੁਣ ਲਾਂਗੇ। ਇਸ ਤਰੀਕੇ ਨਾਲ ਇਹਨੂੰ ਪੁਣ ਕੇ ਜਿਹੜਾ ਠੰਡਾ ਹੋਣ ਲਈ ਰੱਖ ਦੇਵਾਂਗੇ ਥੋੜ੍ਹੇ ਟਾਈਮ ਲਈ। ਇੱਥੇ ਆਪਾਂ ਜਿਹੜੀਆਂ ਚਾਰ ਕੌਲੀਆਂ ਲਈਆਂ ਜੀ ਕਣਕ ਦੇ ਆਟੇ ਦੀਆਂ ਤੇ ਆਟਾ ਜਿਹੜਾ ਇਹ ਆਪਾਂ ਇੱਥੇ ਛਾਣ ਕੇ ਲਿਆ। ਤੁਸੀਂ ਆਪਦੇ ਅਕੋਰਡਿੰਗ ਆਟਾ ਵੱਧ ਵੀ ਲੈ ਸਕਦੇ ਹੋ। ਆਪਾਂ ਲਿਆ ਜੀ ਦੋ ਵੱਡੇ ਚਮਚ ਸੌਂਫ ਦੇ, ਇਹਦੇ ਨਾਲ ਟੇਸਟ ਆ ਜਿਹੜਾ ਵਧੀਆ ਆਉਂਦਾ, ਤੇ ਦੋ ਚਮਚ ਲਏ ਆ ਅਜਵਾਇਣ ਦੇ। ਤੁਸੀਂ ਜਿਹੜੀ ਸੌਂਫ ਇਹਨੂੰ ਪੀਸ ਕੇ ਵੀ ਯੂਜ਼ ਕਰ ਸਕਦੇ ਹੋ। ਹੁਣ ਜਿਹੜਾ ਆਪਾਂ ਲਿਆ ਜੀ ਤੇਲ ਸਰ੍ਹੋਂ ਦਾ, ਤੁਸੀਂ ਇੱਥੇ ਕੋਈ ਹੋਰ ਆਇਲ ਵੀ ਯੂਜ਼ ਕਰ ਸਕਦੇ ਹੋ। ਆਪਾਂ ਗਰਮ ਕਰਕੇ ਯੂਜ਼ ਕੀਤਾ, ਥੋੜ੍ਹਾ ਜਿਹਾ ਪਹਿਲਾਂ ਇਹਨੂੰ ਗਰਮ ਕਰ ਲਿਆ ਸੀ। ਇਸ ਤਰੀਕੇ ਨਾਲ ਇਹਨੂੰ ਆਟੇ ਦੇ ਵਿੱਚ ਮਿਕਸ ਕਰ ਲੈਣਾ। ਇਸੇ ਤਰੀਕੇ ਨਾਲ ਜਿਹੜਾ ਇਸ ਆਇਲ ਨੂੰ ਆਪਾਂ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹਦੇ ਨਾਲ ਜਿਹੜੀਆਂ ਮੱਠੀਆਂ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣਦੀਆਂ। ਹੁਣ ਜਿਹੜਾ ਆਟੇ ਦੇ ਵਿੱਚ ਆਪਾਂ ਆਇਲ ਆ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਜਿਹੜਾ ਗੁੜ ਵਾਲਾ ਪਾਣੀ ਸੀਗਾ ਉਹ ਵੀ ਠੰਡਾ ਹੋ ਚੁੱਕਿਆ ਤੇ ਇਹਦੇ ਨਾਲ ਆਪਾਂ ਆਟਾ ਨੂੰ ਜਿਹੜਾ ਗੁੰਨ ਲਾਂਗੇ। ਜਿਹੜਾ ਆਟੇ ਦਾ ਜਿਹੜਾ ਡੋ ਤਿਆਰ ਕਰਨਾ, ਜ਼ਿਆਦਾ ਸਖਤ ਹੀ ਰੱਖਣਾ ਇਹਨੂੰ, ਬਿਲਕੁਲ ਢਿੱਲਾ ਨਹੀਂ ਹੋਣਾ ਚਾਹੀਦਾ। ਉਹਦੇ ਨਾਲ ਜਿਹੜੀ ਮੱਠੀਆਂ ਜਿਹੜੀਆਂ ਵਧੀਆ ਬਣਨਗੀਆਂ। ਲਈ ਪਾਣੀ ਤੁਸੀਂ ਉਸ ਅਕੋਰਡਿੰਗ ਹੀ ਲੈਣਾ, ਜਿਹੜਾ ਡੋ ਆ ਤੁਹਾਡਾ ਜ਼ਿਆਦਾ ਢਿੱਲਾ ਨਾ ਹੋਵੇ। ਇਸ ਤਰੀਕੇ ਨਾਲ ਆਪਾਂ ਜਿਹੜਾ ਡੋ ਤਿਆਰ ਕਰਨਾ, ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਸਖਤ ਹੈ ਇਹ। ਜੇਕਰ ਤੁਹਾਨੂੰ ਲੋੜ ਪੈਂਦੀ ਤੁਸੀਂ ਸਰ੍ਹੋਂ ਦਾ ਤੇਲ ਯੂਜ਼ ਕਰ ਸਕਦੇ ਹੋ। ਹੁਣ ਆਪਾਂ ਇਹ ਜਿਹੜੇ ਪੇੜੇ ਕਰਕੇ ਰੱਖ ਲਾਂਗੇ। ਇਸ ਤਰੀਕੇ ਨਾਲ ਇਹਦੇ ਪੇੜੇ ਕਰ ਲਾਂਗੇ ਆਪਾਂ। ਹੁਣ ਆਪਾਂ ਜਿਹੜੇ ਸਾਰੇ ਆਟੇ ਦੇ ਜਿਹੜੇ ਪੇੜੇ ਆ ਉਹ ਕਰਕੇ ਰੱਖ ਲਏ ਆ। ਹੁਣ ਉਹਨੂੰ ਆਪਾਂ ਜਿਹੜਾ ਚੰਗੀ ਤਰ੍ਹਾਂ ਜਿਹੜਾ ਵੇਲ ਲਾਂਗੇ ਤੇ ਵੇਲਣਾ ਵੀ ਇਸ ਨੂੰ ਜ਼ਿਆਦਾ ਪਤਲਾ ਨਹੀਂ ਵੇਲਣਾ, ਥੋੜ੍ਹਾ ਜਿਹਾ ਇਹਨੂੰ ਮੋਟਾ ਹੀ ਰੱਖਾਂਗੇ। ਇਸ ਤਰੀਕੇ ਨਾਲ ਇਹਨੂੰ ਇੰਨਾ ਮੋਟਾ ਵੇਲ ਲੈਣਾ।
ਹੁਣ ਜਿਹੜਾ ਆਪਾਂ ਨੂੰ ਕੋਈ ਵੀ ਸ਼ੇਪ ਦੇ ਕੇ ਕੱਟ ਸਕਦੇ ਹਾਂ। ਇੱਥੇ ਆਪਾਂ ਰਾਊਂਡ ਸ਼ੇਪ 'ਚ ਕੱਟਾਂਗੇ, ਤੁਸੀਂ ਕੋਈ ਵੀ ਹੋਰ ਸ਼ੇਪ ਦੇ ਸਕਦੇ ਹੋ ਇਹਨੂੰ। ਇਸ ਤਰੀਕੇ ਨਾਲ ਆਪਾਂ ਜਿਹੜੀਆਂ ਮੱਠੀਆਂ ਗੋਲ-ਗੋਲ ਕੱਟ ਲਵਾਂਗੇ। ਬਹੁਤ ਹੀ ਜ਼ਿਆਦਾ ਵਧੀਆ ਬਣਦੀਆਂ ਇਸ ਤਰੀਕੇ ਨਾਲ, ਬਿਲਕੁਲ ਸੌਫਟ ਬਣਨਗੀਆਂ। ਇਸ ਤਰੀਕੇ ਨਾਲ ਇਹਨੂੰ ਚੰਗੀ ਤਰ੍ਹਾਂ ਕੱਟ ਲਾਂਗੇ। ਜਿਹੜਾ ਬਾਕੀ ਆਟਾ ਉਹਨੂੰ ਵੀ ਆਪਾਂ ਇਸੇ ਤਰੀਕੇ ਨਾਲ ਇਸ ਰਾਊਂਡ ਸ਼ੇਪ ਦੇ ਵਿੱਚ ਸਾਰੀਆਂ ਮੱਠੀਆਂ ਕੱਟ ਲਵਾਂਗੇ। ਹੁਣ ਆਪਾਂ ਜਿਹੜੀਆਂ ਮੱਠੀਆਂ ਜਿਹੜੀਆਂ ਕੱਟ ਲਈਆਂ, ਜਿਹੜਾ ਐਕਸਟਰਾ ਆਟਾ ਇਹਦਾ ਬਚਦਾ ਤੁਸੀਂ ਉਹਦਾ ਪੇੜਾ ਕਰਕੇ ਇਸ ਨੂੰ ਦੁਬਾਰਾ ਵੀ ਯੂਜ਼ ਕਰ ਸਕਦੇ ਆ। ਇਹਨੂੰ ਆਪਾਂ ਦੁਬਾਰਾ ਫਿਰ ਤੋਂ ਇਹਦੀਆਂ ਮੱਠੀਆਂ ਬਣਾ ਲਾਂਗੇ ਇਹਨੂੰ ਵੇਲ ਕੇ। ਤੇ ਹੁਣ ਆਪਾਂ ਜਿਹੜਾ ਤੇਲ ਆ ਕੜਾਹੀ ਦੇ ਵਿੱਚ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ, ਇਹਦੇ ਵਿੱਚ ਆਪਾਂ ਮੱਠੀਆਂ ਐਡ ਕਰ ਦਾਂਗੇ। ਤੇਲ ਨੂੰ ਮੈਂ ਪੂਰੀ ਤਰ੍ਹਾਂ ਜਿਹੜਾ ਗਰਮ ਕਰਕੇ ਬਾਅਦ 'ਚ ਇਹਦੀ ਫਲੇਮ ਘੱਟ ਕਰ ਲਈ ਸੀ ਤਾਂ ਕਿ ਜਿਹੜੀਆਂ ਮੱਠੀਆਂ ਹੈਗੀਆਂ ਹੌਲੀ ਹੌਲੀ ਫਰਾਈ ਹੋ ਜਾਣ ਤੇ ਅੰਦਰੋਂ ਪੱਕ ਜਾਣ ਚੰਗੀ ਤਰ੍ਹਾਂ। ਜੇਕਰ ਆਪਾਂ ਫਲੇਮ ਜ਼ਿਆਦਾ ਰੱਖਾਂਗੇ ਤਾਂ ਮੱਠੀਆਂ ਜਿਹੜੀਆਂ ਇੱਕਦਮ ਉੱਪਰੋਂ ਜਲ ਜਾਣਗੀਆਂ, ਪਰ ਵਿੱਚੋਂ ਇਹ ਕੱਚੀਆਂ ਰਹਿ ਜਾਣਗੀਆਂ। ਇਸ ਲਈ ਇਹਨੂੰ ਘੱਟ ਫਲੇਮ 'ਤੇ ਹੌਲੀ ਹੌਲੀ ਪਕਾਉਣਾ ਤੇ ਆਪੇ ਜਿਹੜੀਆਂ ਆ ਫੁੱਲ ਕੇ ਉੱਪਰ ਆ ਜਾਣਗੀਆਂ, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਨਾਲ ਇਹਨਾਂ ਨੂੰ ਪਲਟ ਕੇ ਚੰਗੀ ਤਰ੍ਹਾਂ ਆਪਾਂ ਪਕਾ ਲੈਣਾ। ਇਹਨਾਂ ਦਾ ਕਲਰ ਹੈਗਾ ਗੋਲਡਨ ਹੋ ਜਾਊਗਾ। ਇਸੇ ਤਰੀਕੇ ਨਾਲ ਇਹਨੂੰ ਹੌਲੀ ਹੌਲੀ ਘੱਟ ਫਲੇਮ 'ਤੇ ਆਪਾਂ ਪਕਾਉਣਾ। ਤੁਸੀਂ ਦੇਖ ਸਕਦੇ ਹੋ ਨਾ ਕਲਰ ਪੂਰੀ ਤਰ੍ਹਾਂ ਨਾਲ ਚੇਂਜ ਹੋ ਚੁੱਕਿਆ ਤੇ ਹੁਣ ਜਿਹੜੀ ਆਪਣੀਆਂ ਮੱਠੀਆਂ ਇਹ ਬਣ ਕੇ ਤਿਆਰ ਹੋ ਚੁੱਕੀਆਂ ਤੇ ਹੁਣ ਆਪਾਂ ਇਹਨਾਂ ਨੂੰ ਤੇਲ ਚੋਂ ਬਾਹਰ ਕੱਢ ਲਵਾਂਗੇ। ਇਸ ਤਰੀਕੇ ਨਾਲ ਜਿਹੜਾ ਇਹਨਾਂ ਦਾ ਐਕਸਟਰਾ ਆਇਲ ਆ ਉਹ ਵੀ ਨਿਕਲ ਜੂਗਾ ਤੇ ਬਾਕੀ ਜਿਹੜੀਆਂ ਮੱਠੀਆਂ ਉਹਨਾਂ ਨੂੰ ਵੀ ਇਸੇ ਤਰੀਕੇ ਨਾਲ ਆਪਾਂ ਪਕਾ ਲਾਂਗੇ। ਮੱਠੀਆਂ ਜਿਹੜੀਆਂ ਬਹੁਤ ਹੀ ਜ਼ਿਆਦਾ ਸੋਹਣੀਆਂ ਬਣੀਆਂ ਤੇ ਦੇਖ ਸਕਦੇ ਹੋ ਇਹਨਾਂ ਦਾ ਆਇਲ ਵੀ ਨਿਕਲ ਗਿਆ ਐਕਸਟਰਾ ਤੇ ਇਹਨੂੰ ਟਿਸ਼ੂ ਪੇਪਰ ਉੱਪਰ ਕੱਢ ਲਾਂਗੇ। ਤੁਹਾਨੂੰ ਮੇਰੀ ਇਹ ਰੈਸਪੀ ਹੈ ਜਿਹੜੀ ਕਿਸ ਤਰ੍ਹਾਂ ਦੀ ਲੱਗੀ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ ਜਿਹੜਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਇਸ ਤਰ੍ਹਾਂ ਦੀਆਂ ਹੋਰ ਰੈਸਪੀਜ਼ ਵੀ ਮੈਂ ਟਰਾਈ ਕਰਾਂ। ਇਸ ਲਈ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। Thank you.